ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਇੱਕ ਸੌ ਦੋ, ਲੌਂਗੋਵਾਲ ਦੀ ਨੰਬਰਦਾਰੀ ਦਾ ਕੇਸ। ਚੋਰਾਂ ਨੂੰ ਜਦ ਮੋਰ ਨੇ ਪੈਂਦੇ, ਮੱਚ ਜਾਂਦਾ ਏ ਜੱਗ ਤੇ ਸ਼ੋਰ। ਜਦ ਮੋਰਾਂ ਤੇ ਬੇਜਾ ਪੈਂਦੀ, ਗੱਲ ਹੋ ਜਾਂਦੀ ਹੋਰ ਦੀ ਹੋਰ। ਭਾਵੇਂ ਅੰਗਰੇਜ਼ ਮੁਲਕ ਛੱਡ ਕੇ ਚਲੇ ਗਏ, ਪਰ ਅਜੇ ਵੀ ਉਹਨਾਂ ਦੀ ਚਲਾਈ ਹੋਈ ਮੁਲਕ ਨੂੰ ਰਾਜ ਕਰਨ ਦੀ ਨੀਤੀ, ਵਿਧੀ ਵਿਧਾਨ, ਜ਼ਾਬਤਾ ਪ੍ਰਣਾਲੀ ਵੱਡੇ ਪੱਧਰ ਤੇ ਚੱਲ ਰਹੀ ਹੈ। ਉਹਨਾਂ ਨੇ ਸਰਕਾਰ ਦਾ ਇੱਕ ਨੁਮਾਇੰਦਾ ਜ਼ੈਲਦਾਰ ਸਫੈਦ ਪੋਸ਼ ਤੇ ਹਰ ਪਿੰਡ ਵਿੱਚ ਲੋੜ ਅਨੁਸਾਰ ਨੰਬਰਦਾਰ ਨਿਯੁਕਤ ਕੀਤਾ, ਜੋ ਸਰਕਾਰ ਨੂੰ ਮਾਲ ਮਹਿਕਮੇ ਤੇ ਪੁਲਿਸ ਨਾਲ ਤਾਲਮੇਲ ਕਰਨ ਲਈ ਰੱਖਿਆ ਹੋਇਆ ਸੀ। ਉਹ ਜ਼ਿਲ੍ਹਾ ਕਲੈਕਟਰ ਵੱਲੋਂ ਨਿਯੁਕਤ ਕੀਤਾ ਜਾਂਦਾ ਸੀ, ਜੋ ਅਜੇ ਵੀ ਬਰਕਰਾਰ ਹੈ। ਅੱਜ ਕੱਲ੍ਹ ਭਾਵੇਂ ਨੰਬਰਦਾਰ ਦਾ ਅਸਲੀ ਕੰਮ ਖਤਮ ਹੋ ਗਿਆ, ਪਰੰਤੂ ਫਿਰ ਵੀ ਵਸੀਕੇ ਤਸਦੀਕ ਕਰਨ ਲਈ, ਇੰਤਕਾਲ ਦਰਜ ਕਰਨ ਲਈ ਅਤੇ ਮਨਜ਼ੂਰ ਕਰਨ ਵੇਲੇ ਵਿਰਾਸਤ ਦੇ ਵਾਰਸਾਂ ਨੂੰ ਤਸਦੀਕ ਕਰਨ ਬਾਰੇ ਨੰਬਰਦਾਰ ਦਾ ਰੋਲ ਅਜੇ ਵੀ ਬਰਕਰਾਰ ਹੈ। ਹੁਣ ਹਰ ਬੰਦੇ ਦਾ ਫੋਟੋ ਤੇ ਐਡਰੈਸ ਸਮੇਤ ਆਧਾਰ ਕਾਰਡ ਉਸ ਦੀ ਪਹਿਚਾਣ ਦਾ ਪੱਕਾ ਸਬੂਤ ਹੈ। ਉਸ ਦੇ ਨਾਲ ਵੋਟਰ ਕਾਰਡ ਵੀ ਬਣਿਆ ਹੈ। ਨੰਬਰਦਾਰ ਪਿੰਡ ਦੇ ਕੁੱਲ ਮਾਲੀਏ 'ਚੋਂ ਉਸ ਦੀ ਪੱਤੀ ਦੇ ਮਾਲੀਏ ਦਾ ਪੰਜ ਫੀਸਦ ਪਜੋਤਰਾ ਲੈਣ ਦਾ ਹੱਕਦਾਰ ਹੈ। ਪਰ ਬਾਦਲ ਸਰਕਾਰ ਨੇ ਮਾਲੀਆ ਬੰਦ ਕਰਕੇ ਨੰਬਰਦਾਰ ਦੀ ਤਨਖਾਹ ਮਾਨ ਭੇਟਾ ਬੰਨ੍ਹਤੀ। ਉਂਝ ਵਿਰਲੇ ਟਾਵੇਂ ਭਲੇ ਬੰਦੇ ਛੱਡ ਕੇ ਜ਼ਿਆਦਾ ਨੰਬਰਦਾਰ ਤਹਿਸੀਲਾਂ ਵਿੱਚ ਘੁੰਮਦੇ ਫਿਰਦੇ ਨੇ, ਜਿੱਥੇ ਅਰਜ਼ੀ ਨਵੀਸਾਂ ਦੇ ਨੈਕਸਸ ਨਾਲ ਬਿਨਾਂ ਜਾਣ ਪਛਾਣ ਵਾਲੇ ਬੰਦਿਆਂ ਦੀ ਰਜਿਸਟਰੀ ਤੇ ਪੰਜ ਸੌ ਤੋਂ ਇੱਕ ਹਜ਼ਾਰ ਰੁਪਏ ਤੱਕ ਰਿਸ਼ਵਤ ਲੈ ਕੇ ਗਵਾਹੀ ਪਾਉਂਦੇ ਨੇ। ਮੇਰੇ ਕੋਲ ਲੌਂਗੋਵਾਲ ਦੀ ਨੰਬਰਦਾਰੀ ਦਾ ਇੱਕ ਕੇਸ ਚੱਲਦਾ ਸੀ। ਜੇ ਕੋਈ ਨੰਬਰਦਾਰ ਮਰ ਜਾਵੇ ਜਾਂ ਕਿਸੇ ਹੋਰ ਕਾਰਨ ਅਸਾਮੀ ਪੈਦਾ ਹੋ ਜਾਵੇ ਤਾਂ ਹਲਕਾ ਪਟਵਾਰੀ ਮੁਸ਼ਤਰੀ ਮੁਨਿਆਦੀ ਕਰਵਾ ਕੇ ਯੋਗ ਉਮੀਦਵਾਰਾਂ ਤੋਂ ਅਰਜ਼ੀਆਂ ਲੈਂਦੇ ਨੇ। ਫਿਰ ਕਈ ਪੱਖ ਜਿਵੇਂ ਕਿ ਸਾਬਕਾ ਨੰਬਰਦਾਰ ਨਾਲ ਰਿਸ਼ਤੇਦਾਰੀ, ਜਨਤਕ ਕੰਮ ਲਈ ਯੋਗਦਾਨ, ਪੜ੍ਹਾਈ, ਜ਼ਮੀਨ ਦੀ ਮਾਲਕੀ, ਪਿੰਡ ਵਿੱਚ ਸ਼ੋਹਰਤ, ਉਮਰ, ਸਿਹਤ ਅਤੇ ਕੋਈ ਹੋਰ ਦੇਸ਼ ਭਗਤੀ ਜਾਂ ਸਰਕਾਰ ਦੇ ਖੇਤਰ ਵਿੱਚ ਕੋਈ ਵੱਡੀ ਮੱਲ ਮਾਰੀ ਹੋਵੇ, ਇਹ ਨੁਕਤੇ ਨਵਾਂ ਨੰਬਰਦਾਰ ਨਿਰਧਾਰਤ ਕਰਨ ਲਈ ਵਿਚਾਰੇ ਜਾਂਦੇ ਹਨ। ਲੌਂਗੋਵਾਲ ਪਿੰਡ ਵਿੱਚ ਇੱਕ ਨੰਬਰਦਾਰੀ ਖਾਲੀ ਹੋਈ। ਕਈ ਅਰਜ਼ੀਆਂ ਆਉਣ ਉਪਰੰਤ ਅਖੀਰ ਦੋ ਉਮੀਦਵਾਰ ਬਾਕੀ ਰਹਿ ਗਏ। ਇੱਕ ਉਹ ਸੀ ਜੋ ਪਹਿਲੇ ਨੰਬਰਦਾਰ ਦਾ ਮੁੰਡਾ ਸੀ ਤੇ ਪੜ੍ਹਾਈ, ਜਾਇਦਾਦ ਤੇ ਅਸਰ ਰਸੂਖ ਵਿੱਚ ਵੱਧ ਮੈਰਿਟ ਰੱਖਦਾ ਸੀ। ਦੂਜਾ ਉਹ ਸੀ ਜਿਸ ਦੀ ਮੈਰਿਟ ਨਹੀਂ ਬਣਦੀ ਸੀ। ਵਿੱਤ ਮੰਤਰੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੇ ਮੈਨੂੰ ਫੋਨ ਕੀਤਾ ਕਿ ਲੌਂਗੋਵਾਲ ਵਿੱਚ ਦੋਵੇਂ ਨੰਬਰਦਾਰੀ ਦੇ ਉਮੀਦਵਾਰ ਉਹਨਾਂ ਦੇ ਵਫਾਦਾਰ ਤੇ ਸਪੋਰਟਰ ਨੇ। ਤੁਸੀਂ ਇੱਕ ਨੂੰ ਨੰਬਰਦਾਰ ਬਣਾ ਦਿਓ ਜਿਸ ਦੀ ਮੈਰਿਟ ਬਣਦੀ ਹੈ, ਦੂਜੇ ਨੂੰ ਕਿਤੇ ਹੋਰ ਐਡਜਸਟ ਕਰਾਂਗੇ, ਦੂਜੇ ਨੂੰ ਕਿਸੇ ਸੁਸਾਇਟੀ ਦਾ ਪ੍ਰਧਾਨ ਜਾਂ ਕੋਈ ਰਾਸ਼ਨ ਦਾ ਡਿਪੂ ਆਦਿ ਦੇਣ ਦੀ ਕੋਸ਼ਿਸ਼ ਕਰਾਂਗੇ। ਇਹ ਆਮ ਧਾਰਨਾ ਹੈ ਕਿ ਨੰਬਰਦਾਰ ਤਾਂ ਸਿਫਾਰਸ਼ੀ ਬਣਦਾ, ਇਸ ਲਈ ਦੂਜੇ ਬੰਦੇ ਨੇ ਤਹਿਸੀਲਦਾਰ ਨੂੰ ਅਪਰੋਚ ਕੀਤਾ ਕਿ ਉਸ ਦਾ ਨਾਂ ਨੰਬਰਦਾਰੀ ਲਈ ਸਿਫਾਰਸ਼ ਕਰਕੇ ਭੇਜਿਆ ਜਾਵੇ। ਤਹਿਸੀਲਦਾਰ ਬਹੁਤ ਬਦਨਾਮ ਅਤੇ ਭ੍ਰਿਸ਼ਟ ਸੀ।
ਮੈਂ ਉਸ ਨੂੰ ਦੋ ਤਿੰਨ ਵਾਰ ਭਲੇ ਮਾਨਸੀ ਨਾਲ ਕਹਿ ਚੁੱਕਾ ਸੀ ਕਿ ਉਸ ਦੇ ਖਿਲਾਫ ਰਿਸ਼ਵਤਖੋਰੀ ਦੀਆਂ ਸ਼ਿਕਾਇਤਾਂ ਆ ਰਹੀਆਂ ਹਨ। ਉਹ ਕੋਈ ਪਰਵਾਹ ਨਹੀਂ ਸੀ ਕਰ ਰਿਹਾ, ਕਿਉਂਕਿ ਉਹ ਸਮਝਦਾ ਸੀ ਕਿ ਡੀਸੀ ਨਾ ਉਸ ਦੀ ਬਦਲੀ ਕਰ ਸਕਦਾ, ਨਾ ਸਸਪੈਂਡ ਕਰ ਸਕਦਾ, ਵੱਧ ਤੋਂ ਵੱਧ ਕੋਈ ਚਿੱਠੀ ਸਰਕਾਰ ਨੂੰ ਲਿਖ ਦੂ, ਸਰਕਾਰ ਉਸ ਦੀ ਮੁੱਠੀ ਵਿੱਚ ਸੀ। ਮੈਂ ਅੱਜ ਵੀ ਕਹਿਣਾ ਕਿ ਜੇ ਡੀਸੀ ਇਮਾਨਦਾਰ, ਦਮਦਾਰ, ਨਿਰਪੱਖ ਤੇ ਲੋਕ ਪੱਖੀ ਹੋਵੇ ਤਾਂ ਜ਼ਿਲ੍ਹੇ ਵਿੱਚ ਕਿਸੇ ਵੀ ਅਫਸਰ ਮੁਲਾਜ਼ਮ ਦੀ ਹਿੰਮਤ ਨਹੀਂ ਕਿ ਉਹ ਡੀਸੀ ਦੇ ਹੁਕਮ ਦੀ ਅਦੂਲੀ ਕਰਕੇ ਲੋਕ ਹਿੱਤਾਂ ਦੇ ਉਲਟ ਚੱਲੇ। ਤਹਿਸੀਲਦਾਰ ਦੀਆਂ ਹਰਕਤਾਂ ਤੋਂ ਤੰਗ ਆ ਕੇ ਮੈਂ ਇੱਕ ਦਿਨ ਉਸ ਦੀਆਂ ਵਸੀਕੇ ਰਜਿਸਟਰ ਕਰਨ ਦੀਆਂ ਪਾਵਰਾਂ ਉਸ ਕੋਲੋਂ ਵਾਪਸ ਲੈ ਲਈਆਂ। ਹੁਣ ਉਹ ਇੱਧਰ ਉੱਧਰ ਹੱਥ ਮਾਰਦਾ ਫਿਰਦਾ ਸੀ। ਨੰਬਰਦਾਰੀ ਦੇ ਕੇਸ ਵਿੱਚ ਉਸਨੇ ਬਿਨੈਕਾਰ ਦੀ ਸਿਫਾਰਸ਼ ਕਰਨ ਲਈ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਰਿਸ਼ਵਤ ਲੈ ਲਈ ਤੇ ਪੱਚੀ ਹਜ਼ਾਰ ਉਸ ਦੀ ਦਲਾਲ ਰੀਡਰ ਲੜਕੀ ਨੇ ਲੈ ਲਈ। ਕੁੱਲ ਡੇਢ ਲੱਖ ਵਿੱਚ ਸੌਦਾ ਹੋਇਆ। ਸਿਫਾਰਿਸ਼ ਕਰਕੇ ਉਸਨੇ ਕੇਸ ਐਸਡੀਐਮ ਨੂੰ ਭੇਜ ਦਿੱਤਾ। ਐਸਡੀਐਮ ਨੇ ਅੱਗੇ ਘੋਖ ਪੜਤਾਲ ਕਰਕੇ ਆਪਣੇ ਹਿਸਾਬ ਨਾਲ ਮੈਟ ਤਿਆਰ ਕਰਕੇ ਦੂਜੇ ਉਮੀਦਵਾਰ ਦਾ ਨਾਮ ਤਜਵੀਜ਼ ਕੀਤਾ, ਜਿਸ ਦਾ ਪਿਤਾ ਪਹਿਲਾਂ ਨੰਬਰਦਾਰ ਰਿਹਾ ਸੀ। ਫਿਰ ਦੋਵੇਂ ਚੰਡੀਗੜ੍ਹ ਮੰਤਰੀ ਜੀ ਕੋਲ ਸਿਫਾਰਿਸ਼ ਲਈ ਚਲੇ ਗਏ। ਜਦੋਂ ਮੇਰੇ ਕੋਲ ਕੇਸ ਆਇਆ ਤਾਂ ਮੈਂ ਦੋਵਾਂ ਧਿਰਾਂ ਨੂੰ ਸੁਣ ਕੇ ਸਬੂਤ ਪੱਖ ਲੈ ਕੇ ਉਸ ਬੰਦੇ ਦੇ ਹੱਕ ਵਿੱਚ ਨੰਬਰਦਾਰੀ ਦਾ ਫੈਸਲਾ ਕਰ ਦਿੱਤਾ ਜਿਸ ਦੀ ਮੈਰਿਟ ਬਣਦੀ ਸੀ। ਜਦੋਂ ਹੁਕਮ ਅਨਾਉਂਸ ਕਰਤਾ ਤਾਂ ਉਸ ਸ਼ਖਸ ਜਿਸ ਨੇ ਡੇਢ ਲੱਖ ਰੁਪਏ ਰਿਸ਼ਵਤ ਦਿੱਤੀ ਸੀ, ਉਹ ਫਿਰ ਚੰਡੀਗੜ੍ਹ ਵਿੱਤ ਮੰਤਰੀ ਨੂੰ ਮਿਲਣ ਚਲਾ ਗਿਆ। ਉਸ ਨੇ ਇਹ ਸ਼ਿਕਾਇਤ ਕੀਤੀ ਕਿ ਉਸ ਨੂੰ ਨੰਬਰਦਾਰ ਬਣਾਉਣ ਲਈ ਡੀਸੀ ਦੇ ਨਾਂ ਤੇ ਢਾਈ ਲੱਖ ਰੁਪਏ ਰਿਸ਼ਵਤ ਲੈ ਲਈ ਹੈ, ਪਰ ਨੰਬਰਦਾਰ ਹੋਰ ਬੰਦਾ ਬਣਾ ਦਿੱਤਾ। ਮੈਨੂੰ ਵਿੱਤ ਮੰਤਰੀ ਜੀ, ਜੋ ਮੇਰੇ ਰਿਸ਼ਤੇਦਾਰ ਵੀ ਸਨ, ਉਹਨਾਂ ਨੇ ਬੜੀ ਹਲੀਮੀ ਨਾਲ ਫੋਨ ਤੇ ਕਿਹਾ, ਡੀਸੀ ਸਾਹਿਬ, ਇੱਕ ਬੰਦਾ ਲੌਂਗੋਵਾਲ ਤੋਂ ਆਇਆ ਜੋ ਦੱਸਦਾ ਕਿ ਉਸ ਕੋਲੋਂ ਡੀਸੀ ਦੇ ਨਾਂ ਤੇ ਢਾਈ ਲੱਖ ਰੁਪਏ ਰਿਸ਼ਵਤ ਲੈ ਲਈ ਹੈ, ਨਾਲੇ ਨੰਬਰਦਾਰ ਨਹੀਂ ਬਣਾਇਆ। ਮੈਂ ਕਿਹਾ, ਸਰ, ਡੀਸੀ ਤਾਂ ਮੈਂ ਹੀ ਹਾਂ, ਫਿਰ ਦੇਰ ਨਾ ਲਾਓ, ਮੇਰੇ ਖਿਲਾਫ ਪਰਚਾ ਦਰਜ ਕਰਾਓ ਤੇ ਮੇਰੇ ਹੱਥ ਕੜੀ ਲਗਵਾਓ, ਲਿਹਾਜ਼ ਕਾਹਦੀ? ਉਹ ਕਹਿਣ ਲੱਗੇ, ਇਸ ਦਾ ਭਾਵ ਇਹ ਨਹੀਂ ਕਿ ਮੈਂ ਤੁਹਾਡੇ ਤੇ ਇਲਜ਼ਾਮ ਲਗਾ ਰਿਹਾ, ਤੁਸੀਂ ਤਹਿਕੀਕਾਤ ਕਰ ਲਓ, ਵੇਖ ਲਓ ਕੌਣ ਪੈਸੇ ਖਾ ਗਿਆ, ਇਸ ਨੂੰ ਇਨਸਾਫ ਦਿਵਾਓ। ਅਗਲੇ ਦਿਨ ਉਹ ਸ਼ਖਸ ਮੇਰੇ ਦਫ਼ਤਰ ਵਿੱਚ ਪਹੁੰਚ ਗਿਆ। ਮੈਂ ਖੁਦ ਆਪਣੇ ਪੀਏ ਨੂੰ ਬੁਲਾ ਕੇ ਕਿਹਾ, ਇਸ ਆਦਮੀ ਦੀ ਦਰਖਾਸਤ ਲਿਖੋ, ਨਾਲ ਇੱਕ ਹਲਫੀਆ ਬਿਆਨ ਵੀ ਲੈ ਲਓ। ਉਸ ਨੂੰ ਮੈਂ ਪੁਚਕਾਰ ਕੇ ਪੁੱਛ ਲਿਆ ਕਿ ਉਸ ਕੋਲੋਂ ਡੀਸੀ ਦੇ ਨਾਂ ਤੇ ਕਿਸ ਨੇ ਕਿੰਨੇ ਪੈਸੇ ਲਏ ਹਨ। ਉਸ ਨੇ ਦੱਸਿਆ ਕਿ ਤਹਿਸੀਲਦਾਰ ਅਤੇ ਰੀਡਰ ਦੋਵਾਂ ਨੇ ਢਾਈ ਲੱਖ ਰੁਪਏ ਰਿਸ਼ਵਤ ਲਈ ਹੈ। ਮੈਂ ਉਹਨਾਂ ਦੀ ਦਰਖਾਸਤ ਅਤੇ ਹਲਫੀਆ ਬਿਆਨ ਲੈ ਕੇ ਐਸਡੀਐਮ ਸਰਦਾਰ ਉਪਕਾਰ ਸਿੰਘ ਕੱਟੜ, ਇਮਾਨਦਾਰ, ਮਿਹਨਤੀ, ਨਿਰਪੱਖ, ਲੋਕਪੱਖੀ ਤੇ ਸੁਚਾਰੂ ਸੋਚ ਵਾਲੇ ਅਫਸਰ ਨੂੰ ਹਫ਼ਤੇ ਵਿੱਚ ਪੜਤਾਲ ਕਰਕੇ ਰਿਪੋਰਟ ਕਰਨ ਲਈ ਲਿਖ ਦਿੱਤਾ। ਜਦੋਂ ਐਸਡੀਐਮ ਨੇ ਨਿਯਮਾਂ ਅਨੁਸਾਰ ਦਰਖਾਸਤ, ਹਲਫੀਆ ਬਿਆਨ ਦੀ ਫੋਟੋਕਾਪੀ ਨਾਲ ਭੇਜ ਕੇ ਤਹਿਸੀਲਦਾਰ ਨੂੰ ਸੁਣਵਾਈ ਲਈ ਸੰਮਨ ਜਾਰੀ ਕੀਤੇ ਤਾਂ ਤਹਿਸੀਲਦਾਰ ਨੂੰ ਤਾਂ ਭਾਜੜਾਂ ਪੈ ਗਈਆਂ। ਇੱਕ ਤਾਂ ਚੋਰ, ਦੂਜਾ ਮੌਕੇ ਤੇ ਫੜਿਆ ਗਿਆ। ਡੀਸੀ ਦੀ ਨਾਰਾਜ਼ਗੀ ਪਹਿਲਾਂ ਹੀ ਲਈ ਫਿਰਦਾ ਸੀ। ਉਸ ਨੇ ਕਈ ਬੰਦੇ ਵਿੱਚ ਪਾਏ ਸ਼ਿਕਾਇਤੀ ਨੂੰ ਰਿਸ਼ਵਤ ਵਿੱਚ ਲਈ ਹੋਈ ਸਣੇ ਰੀਡਰ ਦੇ ਸਵਾ ਲੱਖ ਰੁਪਏ ਵਾਪਸ ਕਰਨ ਦੀ ਪੇਸ਼ਕਸ਼ ਕੀਤੀ। ਸ਼ਿਕਾਇਤੀ ਕਹਿੰਦਾ, ਹੁਣ ਮੈਂ ਤਾਂ ਦੁੱਗਣਾ ਲਊਂ, ਨਹੀਂ ਜੋ ਹੁੰਦਾ ਹੋਣ ਦਿਓ। ਤਹਿਸੀਲਦਾਰ ਮੈਥੋਂ ਡਰਦਾ ਸੀ। ਉਸਨੇ ਚੁੱਪ ਕਰਕੇ ਢਾਈ ਲੱਖ ਰੁਪਏ ਉਸ ਨੂੰ ਵਾਪਸ ਕਰਕੇ ਇਹ ਹਲਫੀਆ ਬਿਆਨ ਉਸ ਕੋਲੋਂ ਲਿਆ ਕਿ ਉਸਨੇ ਕੋਈ ਸ਼ਿਕਾਇਤ ਨਹੀਂ ਕੀਤੀ, ਉਸ ਕੋਲੋਂ ਕਿਸੇ ਨੇ ਕੋਈ ਰਿਸ਼ਵਤ ਨਹੀਂ ਲਈ।
ਸ਼ਿਕਾਇਤ ਦੀ ਪੜਤਾਲ ਬਾਰੇ ਕੋਈ ਅਗਲੀ ਕਾਰਵਾਈ ਨਹੀਂ ਚਾਹੁੰਦਾ। ਇਸ ਸੰਬੰਧੀ ਹਲਫੀਆ ਬਿਆਨ ਤਹਿਸੀਲਦਾਰ ਨੂੰ ਦੇ ਦਿੱਤਾ, ਨਾਲ ਲਿਖ ਦਿੱਤਾ ਕਿ ਉਸ ਨੂੰ ਗਲਤਫਹਿਮੀ ਹੋ ਗਈ ਸੀ, ਇਸ ਲਈ ਸ਼ਿਕਾਇਤ ਵਾਪਸ ਲੈਂਦਾ ਹਾਂ। ਉਧਰੋਂ ਮੈਨੂੰ ਐਸਡੀਐਮ ਨੇ ਦੱਸ ਦਿੱਤਾ ਕਿ ਸ਼ਿਕਾਇਤੀ ਮੁੱਕਰ ਗਿਆ, ਹਲਫੀਆ ਬਿਆਨ ਦੇ ਗਿਆ ਕਿ ਮੈਂ ਕੋਈ ਰਿਸ਼ਵਤ ਨਹੀਂ ਦਿੱਤੀ, ਸ਼ਿਕਾਇਤ ਅੱਗੇ ਨਹੀਂ ਚਲਾਉਣਾ ਚਾਹੁੰਦਾ। ਮੈਨੂੰ ਐਸਡੀਐਮ ਨੇ ਸਾਰੀ ਕਹਾਣੀ ਦੱਸ ਦਿੱਤੀ ਕਿ ਸ਼ਿਕਾਇਤੀ ਤੇ ਤਹਿਸੀਲਦਾਰ ਦਾ ਸਮਝੌਤਾ ਹੋ ਗਿਆ। ਮੈਂ ਕਿਹਾ ਫਿਰ ਤਾਂ ਸ਼ਿਕਾਰ ਹੱਥੋਂ ਖਾਲੀ ਨਿਕਲ ਗਿਆ। ਪਰ ਮੈਨੂੰ ਅਜੇ ਸਬਰ ਨਹੀਂ ਸੀ ਆਇਆ। ਮੈਂ ਕਿਸੇ ਦਫ਼ਤਰੀ ਕੰਮ ਲਈ ਤਹਿਸੀਲਦਾਰ ਕੋਠੀ ਕੈਂਪ ਆਫਿਸ ਸ਼ਾਮ ਨੂੰ ਮਿਲਣ ਆਇਆ ਤਾਂ ਮੈਂ ਉਸ ਨੂੰ ਪੁੱਛਿਆ ਕਿ ਅਜੇ ਵੀ ਨਹੀਂ ਟਲਦਾ ਪੈਸੇ ਲੈਣੋਂ, ਹੁਣ ਤੂੰ ਨੰਬਰਦਾਰੀਆਂ ਵੇਚਣ ਲੱਗ ਪਿਆ। ਮੈਂ ਉਸ ਨੂੰ ਪੁੱਛਿਆ ਕਿ ਸੱਚੋ ਸੱਚ ਦੱਸੇ ਕਿ ਅਸਲ ਕਹਾਣੀ ਕੀ ਹੈ। ਉਹ ਕਹਿੰਦਾ ਜੀ ਮਾਲ ਮੰਤਰੀ ਜੀ ਦਾ ਸੁਨੇਹਾ ਆਇਆ ਸੀ ਕਿ ਮੇਰੀ ਕਿਸ਼ਤ ਨਹੀਂ ਪਹੁੰਚਦੀ। ਮੈਂ ਦੱਸ ਦਿੱਤਾ ਕਿ ਮੇਰੀ ਵਸੀਕੇ ਰਜਿਸਟ੍ਰੇਸ਼ਨ ਦੀ ਪਾਵਰ ਡੀਸੀ ਸਾਹਿਬ ਨੇ ਖੋਹ ਲਈ ਹੈ, ਹੋਰ ਕਿਸ਼ਤ ਦੇਣੀ ਮੁਸ਼ਕਲ ਹੈ। ਮੰਤਰੀ ਜੀ ਕਹਿੰਦੇ ਪੰਜਾਬ ਦੀਆਂ ਵਧੀਆ ਤਹਿਸੀਲਾਂ ਚੋਂ ਤੈਨੂੰ ਇੱਕ ਦਿੱਤੀ ਹੈ, ਤੇਰੀ ਤਹਿਸੀਲ ਵਿੱਚ ਕੋਈ ਸਿਆਸੀ ਦਖਲ ਜਾਂ ਵਗਾਰ ਵੀ ਨਹੀਂ। ਉਹ ਕਹਿੰਦਾ ਕਿ ਉਸਨੇ ਮੰਤਰੀ ਜੀ ਨੂੰ ਕਿਤੇ ਹੋਰ ਬਦਲੀ ਕਰਨ ਲਈ ਆਖ ਦਿੱਤਾ, ਪਰ ਉਸ ਦੀ ਫੀਸ ਹੋਰ ਮੰਗਦੇ ਨੇ। ਸੰਗਰੂਰ ਜ਼ਿਲ੍ਹੇ ਵਿੱਚ ਮਾਲ ਅਧਿਕਾਰੀ ਮੰਤਰੀ ਜੀ ਨੂੰ ਫੀਸ ਦੇਣ ਤੋਂ ਕੰਨੀ ਕਤਰਾਉਣ ਲੱਗੇ ਸਨ, ਨਾਲ ਇਹ ਦਲੀਲ ਦਿੰਦੇ ਕਿ ਡੀਸੀ ਡਾਢਾ ਹੈ। ਸ਼ਾਮ ਨੂੰ ਜ਼ਮੀਨ ਖਰੀਦਣ ਵਾਲਿਆਂ ਨੂੰ ਫੋਨ ਕਰਕੇ ਬੁਲਾਉਂਦੇ ਨੇ ਜਿਸ ਤੋਂ ਮਾਲ ਅਧਿਕਾਰੀ ਨੇ ਪੈਸੇ ਲਏ ਹੋਣ। ਪਰਚਾ ਦਰਜ ਕਰਾਉਣ ਨੂੰ ਤੇ ਪਾਵਰਾਂ ਖੋਹਣ ਨੂੰ ਮਿੰਟ ਲਾਉਂਦਾ। ਉਧਰ ਸ਼ਿਕਾਇਤੀ ਨੂੰ ਬੁਲਾਉਣ ਲਈ ਥਾਣੇਦਾਰ ਭੇਜਤਾ, ਪਰ ਮੇਰੇ ਕੋਲ ਆਉਣ ਦੀ ਬਜਾਏ ਉਹ ਸਿੱਧਾ ਵਿੱਤ ਮੰਤਰੀ ਜੀ ਦੀ ਕੋਠੀ ਪਹੁੰਚ ਗਿਆ। ਮੈਨੂੰ ਮੰਤਰੀ ਜੀ ਦਾ ਫੋਨ ਆਇਆ ਕਿ ਨੰਬਰਦਾਰੀ ਵਾਲੇ ਕੇਸ ਦਾ ਸ਼ਿਕਾਇਤੀ ਕਹਿੰਦਾ ਕਿ ਉਸਨੇ ਸ਼ਿਕਾਇਤ ਦੀ ਕੋਈ ਪੜਤਾਲ ਨਹੀਂ ਕਰਵਾਉਣੀ, ਇਸ ਲਈ ਮੈਂ ਉਸ 'ਤੇ ਦਬਾਅ ਨਾ ਪਾਵਾਂ। ਮੈਂ ਮੰਤਰੀ ਜੀ ਨੂੰ ਪੁੱਛਿਆ ਕਿ ਲੱਗਦਾ ਸ਼ਿਕਾਇਤੀ ਉਹਨਾਂ ਕੋਲ ਬੈਠਾ ਹੈ, ਸ਼ਿਕਾਇਤੀ ਨੇ ਦੁੱਗਣੇ ਪੈਸੇ ਲੈ ਲਏ ਨੇ ਰਾਜ਼ੀਨਾਮੇ ਦੇ। ਪਰਸੋਂ ਤਾਂ ਮੰਤਰੀ ਜੀ ਮੈਨੂੰ ਕਹਿ ਰਹੇ ਸੀ ਕਿ ਡੀਸੀ ਦੇ ਨਾਂ 'ਤੇ ਰਿਸ਼ਵਤ ਖਾਈ ਗਈ ਹੈ, ਹੁਣ ਜਿਹੜਾ ਦੋਸ਼ੀ ਹੋਇਆ ਉਸ ਦੇ ਹੱਥ ਕੜੀ ਲੱਗੂ। ਮੰਤਰੀ ਜੀ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਭਾਵ ਡੀਸੀ 'ਤੇ ਇਲਜ਼ਾਮ ਲਾਉਣਾ ਨਹੀਂ ਸੀ, ਸ਼ਾਇਦ ਗਲਤਫਹਿਮੀ ਹੋ ਗਈ ਜਾਂ ਸੰਚਾਰਕ ਗਲਤੀ ਲੱਗ ਗਈ। ਚਲੋ ਹੁਣ ਇਸ ਨੂੰ ਛੱਡੋ ਜੀ, ਡੀਸੀ ਸਾਹਿਬ ਤੁਹਾਡੇ ਕੋਲ ਵੀ ਹੋਰ ਬਥੇਰੇ ਕੰਮ ਹੋਣਗੇ। ਮੈਂ ਮੰਤਰੀ ਜੀ ਨੂੰ ਕਿਹਾ ਕਿ ਇੱਕ ਵਾਰੀ ਸ਼ਿਕਾਇਤੀ ਮੇਰੇ ਦਫ਼ਤਰ ਵਿੱਚ ਆ ਕੇ ਬਿਆਨ ਦੇ ਜਾਵੇ ਕਿ ਮੈਂ ਸ਼ਿਕਾਇਤ ਨਹੀਂ ਚਲਾਉਣੀ। ਅਗਲੇ ਦਿਨ ਜਦੋਂ ਮੈਂ ਲੋਕਾਂ ਦੀਆਂ ਸ਼ਿਕਾਇਤਾਂ ਫਰਿਆਦਾਂ ਸੁਣਦਾ ਸੀ ਤਾਂ ਇੱਕ ਔਰਤ ਮੇਰੇ ਅੱਗੇ ਪੇਸ਼ ਹੋਈ, ਜਿਸ ਨੇ ਦਰਖਾਸਤ ਮੈਨੂੰ ਦਿੰਦੇ ਹੋਏ ਇਹ ਕਿਹਾ ਕਿ ਉਸਦੇ ਘਰ ਵਾਲੇ ਦਾ ਦਿਮਾਗ ਸਹੀ ਟਿਕਾਣੇ ਨਹੀਂ, ਉਹਨੇ ਕਿਸੇ ਤਹਿਸੀਲਦਾਰ ਨੂੰ ਨੰਬਰਦਾਰ ਬਣਨ ਵਾਸਤੇ ਕੋਈ ਰਿਸ਼ਵਤ ਨਹੀਂ ਦਿੱਤੀ, ਉਸ ਨੂੰ ਐਵੇਂ ਗਲਤਫਹਿਮੀ ਹੋ ਗਈ, ਇਸ ਲਈ ਕੋਈ ਉਜ਼ਰ ਨਹੀਂ ਕਰਨਾ ਚਾਹੁੰਦੇ। ਮੈਂ ਉਸ ਔਰਤ ਨੂੰ ਕਿਹਾ, ਬੀਬੀ ਤੁਹਾਨੂੰ ਕਿਉਂ ਉਜ਼ਰ ਹੋਵੇ, ਸਵਾ ਲੱਖ ਦੇ ਕੇ ਢਾਈ ਲੱਖ ਵਾਪਸ ਲੈ ਲਿਆ, ਤੁਸੀਂ ਤਾਂ ਸਰਹੰਦ ਵਾਲੀ ਡਬਲ ਮਨੀ ਸਕੀਮ ਤੋਂ ਵੀ ਅੱਗੇ ਨਿਕਲ ਗਏ। ਉਹ ਚਾਰ ਮਹੀਨੇ ਵਿੱਚ ਡਬਲ ਬਣਾਉਂਦਾ ਸੀ, ਤੁਸੀਂ ਇੱਕ ਮਹੀਨੇ ਵਿੱਚ ਬਣਾ ਲਏ। ਤੁਹਾਨੂੰ ਸ਼ਿਕਾਇਤ ਖਤਮ ਹੋ ਗਈ, ਸ਼ਿਕਾਇਤ ਹੁਣ ਡੀਸੀ ਨੂੰ ਹੈ। ਤੁਸੀਂ ਚਾਰ ਸੌ ਵੀਹ ਕੀਤੀ ਹੈ, ਸਰਕਾਰੀ ਅਫਸਰਾਂ ਨੂੰ ਗੁੰਮਰਾਹ ਕੀਤਾ, ਤੁਹਾਡੇ ਖਿਲਾਫ ਇੱਕ ਸੌ ਬਿਆਸੀ ਦੀ ਕਾਰਵਾਈ ਹੋਊ। ਉਹ ਖੇਖਣ ਪਿੱਟਣ ਲੱਗ ਪਈ, ਜੀ ਸਾਡੇ ਘਰ ਐਵੇਂ ਕਿਸੇ ਜੀਅ ਦਾ ਨੁਕਸਾਨ ਹੋ ਜੂ, ਜੀ ਤੁਸੀਂ ਮਾਈ ਬਾਪ ਹੋ, ਸਾਡੇ ਤੇ ਐਵੇਂ ਝੂਠਾ ਇਲਜ਼ਾਮ ਲਾਉਂਦੇ ਨੇ। ਮੈਂ ਕਿਹਾ ਕਿ ਇਲਜ਼ਾਮ ਤਾਂ ਫਿਰ ਮੈਂ ਲਾਉਂਦਾ ਹਾਂ। ਮੈਂ ਉਸ ਨੂੰ ਜਵਾਬ ਦੇ ਦਿੱਤਾ ਕਿ ਤੇਰੇ ਘਰ ਵਾਲੇ ਨੂੰ ਪੇਸ਼ ਕਰ, ਨਹੀਂ ਤਾਂ ਪੁਲਿਸ ਕੇਸ ਬਣਾ ਕੇ ਅੰਦਰ ਬੰਦ ਕਰ ਦੂੰ। ਮੈਨੂੰ ਫਿਰ ਮੰਤਰੀ ਜੀ ਦੀ ਕੋਠੀ ਤੋਂ ਫੋਨ ਆਇਆ ਕਿ ਛੱਡੋ, ਐਵੇਂ ਨਾ ਕਿਤੇ ਕੋਈ ਆਤਮ ਹੱਤਿਆ ਕਰ ਜਾਵੇ। ਅੱਜ ਕੱਲ੍ਹ ਲੋਕਾਂ ਦੇ ਹਾਜ਼ਮੇ ਤੇ ਹੌਸਲੇ ਵੀ ਕਮਜ਼ੋਰ ਨੇ।
ਅਖੀਰ ਹੀ ਮੈਂ ਚੁੱਪ ਕਰ ਗਿਆ। ਮੇਰੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਇਹ ਕੇਸ ਅੱਗੇ ਕਿਸੇ ਤਨ ਪੱਤਨ ਨਹੀਂ ਲੱਗਣਾ ਸੀ, ਪਰ ਸ਼ਿਕਾਇਤੀ ਦੁੱਗਣੇ ਪੈਸੇ ਦੀ ਮੜਾਈ ਹਜ਼ਮ ਕਰ ਗਿਆ। ਮੈਨੂੰ ਇੰਨੀ ਖੁਸ਼ੀ ਹੋਈ ਕਿ ਮੇਰੇ ਡੰਡੇ ਕਰਕੇ ਤਹਿਸੀਲਦਾਰ ਨੇ ਦੁੱਗਣੇ ਪੈਸੇ ਮੋੜਤੇ। ਚੋਰਾਂ ਤੇ ਮੋਰ ਪੈ ਗਏ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।